ਅ, ਮੈਂ ਸਮੁੱਚੇ ਅ, ਦੇਸ਼ ਵਾਸੀਆਂ ਨੂੰ, ਆਪਣੇ ਅ, ਪੰਜਾਬ ਵਾਸੀਆਂ ਨੂੰ ਤੇ ਆਪਣਾ ਜ਼ਿਲ੍ਹਾ ਪਠਾਨਕੋਟ ਦੇ ਤੇ ਖਾਸ ਕਰਕੇ ਆਪਣਾ ਹਲਕਾ ਭੋਆ, ਅ, ਸਮੁੱਚੀ ਅ, ਜਿਹੜੀ ਉਹ ਭਾਰਤ ਦੇ ਲੋਕਾਂ ਨੂੰ ਮੈਂ ਅ, ਗਣਤੰਤਰ ਦਿਵਸ ਦੀਆਂ ਅ, ਲੱਖ ਲੱਖ ਮੁਬਾਰਕਾਂ ਦਿੰਦਾ। ਔਰ ਸਭ ਨੂੰ ਪਤਾ ਕਿ ਲੰਬੀਆਂ ਕੁਰਬਾਨੀਆਂ ਤੋਂ ਬਾਅਦ, ਲੰਬੀਆਂ ਜਦੋਜਹਿਦਾਂ ਤੋਂ ਬਾਅਦ, ਲੰਬੀਆਂ ਲੜਾਈਆਂ ਤੋਂ ਬਾਅਦ ਸਾਡਾ ਭਾਰਤ ਅ, ਦੇਸ਼ ਆਜ਼ਾਦ ਹੋਇਆ ਔਰ ਉੱਨੀ ਸੌ ਪੰਜਾਹ ਨੂੰ ਸਾਡਾ ਸੰਵਿਧਾਨ ਲਾਗੂ ਹੋਣ ਤੋਂ ਬਾਅਦ ਸਾਡਾ ਗਣਤੰਤਰ ਅ, ਜਿਹੜਾ ਉਹ ਦੇਸ਼ ਘੋਸ਼ਿਤ ਕੀਤਾ ਗਿਆ। ਸੋ ਅ, ਮੈਂ ਸਮੁੱਚੇ ਅ, ਰੂਪ 'ਚ ਅ, ਇਸ ਛਿਹੱਤਰਵੇਂ ਗਣਤੰਤਰ ਦਿਵਸ ਦੀਆਂ ਸਮਸਤ ਦੇਸ਼ ਵਾਸੀਆਂ ਨੂੰ ਮੁਬਾਰਕਾਂ ਅ, ਦੇ ਰਿਹਾ ਤੇ ਇਹ ਆਸ ਤੇ ਉਮੀਦ ਦੇ ਨਾਲ ਕਿ ਆਉਣ ਵਾਲੇ ਸਮੇਂ 'ਚ ਸਾਡਾ ਪੰਜਾਬ, ਸਾਡਾ ਇਲਾਕਾ, ਸਾਡਾ ਦੇਸ਼ ਹੋਰ ਤਰੱਕੀਆਂ ਨੂੰ ਸੋਏਗਾ। ਇੱਥੋਂ ਦੇ ਲੋਕਾਂ ਦੇ ਆਪਸੀ ਅ, ਭਾਈਚਾਰਕ ਸਾਂਝ, ਦੇਸ਼ ਦੀ ਏਕਤਾ ਤੇ ਅਖੰਡਤਾ ਔਰ ਦੇਸ਼ ਦੇ ਅ, ਲੋਕਾਂ ਦੇ ਕਲਿਆਣਕਾਰੀ ਅ, ਜਿਹੜੇ ਉਹ ਅ, ਮਤਲਬ ਆਉਣ ਵਾਲੇ ਸਮੇਂ ਦੇ ਭਵਿੱਖ ਹੈ, ਉਹ ਲੋਕਾਂ ਨੂੰ ਨਜ਼ਰ ਆਵੇ। ਔਰ ਇਹਦੇ ਨਾਲ ਦੀ ਨਾਲ ਮੈਂ ਇਹ ਵੀ ਉਮੀਦ ਕਰਦਾ ਕਿ ਸਾਡਾ ਵਾਤਾਵਰਨ ਸ਼ੁੱਧ ਰਵੇ, ਅ, ਸਾਡਾ ਆਲਾ ਦੁਆਲਾ ਜਿਹੜਾ ਹੈਗਾ ਆ ਉਹ ਸਵੱਛ ਰਵੇ ਤੇ ਲੋਕਾਂ ਨੂੰ ਬਿਮਾਰੀਆਂ ਤੋਂ ਲੋਕਾਂ ਨੂੰ ਅ, ਤੰਦਰੁਸਤੀ ਪ੍ਰਦਾਨ ਹੋਵੇ ਆਉਣ ਵਾਲੇ ਸਮੇਂ 'ਚ। ਸੋ ਫਿਰ ਦੁਬਾਰਾ ਸਮੁੱਚੇ ਦੇਸ਼ ਵਾਸੀਆਂ ਨੂੰ ਅ, ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।